ਨਹੀਂ, ਇਹੀ ਹੱਲ ਹੈ। ਹੁਣ ਪੰਜ ਹਜ਼ਾਰ ਦਾ ਕਰਨਾ ਮੈਂ।
ਚੱਲ ਦੇ ਫਿਰ ਮੇਰੇ ਨਾਲ ਚੱਲ ਵੜ, ਕੋਈ ਗੱਲ ਨਹੀਂ, ਠੀਕ ਆ?
ਹਾਂ, ਚੱਲ ਨਾ ਚੱਲ ਬਸ ਫੋਨ ਕਰ ਦਿੰਦਾ ਮਾਰ ਮਾਰ।
ਹੂੰ ਫੇਰ ਯਾਰ ਕਹੇ ਹੈ ਨਹੀਂ ਯਾਰ ਲੱਕੀ ਵੀਰੇ, ਸਿਹਤ ਠੀਕ ਨਹੀਂ ਤੇਰੀ ਨਾ, ਤੂੰ ਦਵਾਈ ਲੈਣ ਆਉਣਾ ਯਾਰ।
ਨਹੀਂ ਚੱਲੀ ਨਾ ਜੀ, ਵਧੀਆ ਸਾਰੀ ਦਵਾਈ ਸੇ ਦਵਾਈ ਤਾਂ ਮੇਰੀ ਚੱਲੀ ਜਾਂਦੀ।
ਨਹੀਂ ਭਾਈ, ਦਵਾਈ ਨਹੀਂ ਸਹੀ ਚੱਲ ਰਹੀ ਤੇਰੀ।
ਨਹੀਂ ਨਹੀਂ, ਹੋਰ
ਅੱਜ ਅਸੀਂ ਤੈਨੂੰ ਆਏ ਆ ਲੈਣ, ਮੇਰੀ ਸੁਣ ਲੈ ਗੱਲ ਧਿਆਨ ਨਾਲ, ਤੂੰ ਸਾਡੇ ਚੱਲਣਾ ਨਾਲ ਔਰ ਦਵਾਈ ਲੈ ਕੇ
ਦੱਸੋ। ਇਹ ਦਵਾਈ ਤਾਂ ਮੈਂ ਤੁਸੀਂ ਐਸੇ ਮੈਂ ਕਰ ਦੋ।
ਫੇਰ ਦੋ ਚਾਰ ਦਿਨਾਂ ਬਾਅਦ ਮੁੜਿਆ ਹੀ ਹੈ।
ਦੁਕਾਨਦਾਰੀ ਖਾ ਕਾਇਆ ਕਮਾਣਾ, ਕਾਇਆ ਖਾਣਾ ਜੀ।
ਨਹੀਂ ਨਹੀਂ, ਮੈਂ ਮੰਨਦਾ ਤੇਰੀ ਗੱਲ, ਪਰ ਦੇਖੋ ਅਸੀਂ ਵੀ ਤੇਰੀ ਦੁਕਾਨ 'ਚ
ਤੇ ਪੇਪਰ ਹੈ। ਦਵਾਈ ਤਾਂ ਮੈਂ ਕੱਲ੍ਹ ਲੈ ਕੇ ਆਇਆ। ਦਵਾਈ ਤਾਂ ਮੈਂ ਐਸੇ ਮੈਂ ਕੱਲ੍ਹ
ਨਹੀਂ ਨਹੀਂ ਨਹੀਂ, ਉੱਥੋਂ ਨਹੀਂ, ਉੱਥੋਂ ਲੈਣੀ ਹੈ ਸੀ ਐਮ ਸੀ ਵਾਲੇ ਔਰ ਡਾਕਟਰ ਤੋਂ।
ਤੇ ਤੁਸੀਂ ਕਹਿ ਦੋ ਉਹਨਾਂ ਨੂੰ।
ਨਹੀਂ ਨਹੀਂ, ਮੈਂ ਕਹਿ ਦੇਣਾ ਮੇਰੇ ਨਾਲ ਚੱਲ, ਡਾਕਟਰ ਸੇਠੀ ਨਾਲ ਆਪਾਂ ਗੱਲ ਕਰਕੇ ਦਵਾਈ ਲੈ ਕੇ ਆ ਜਾ, ਪਰ ਦਵਾਈ ਲੈਣੀ ਹੈ ਲਾਜ਼ਮੀ, ਦਵਾਈ ਤੋਂ ਬਿਨਾਂ ਨਹੀਂ ਕੰਮ ਚੱਲਣਾ
ਨਹੀਂ ਨਾਲ ਨਹੀਂ, ਤੁਸੀਂ ਮੈਂ ਐਸੇ ਮੈਂ ਨਹੀਂ, ਪੈਸੇ ਦੀ ਮਾਰੀ ਹੈ, ਉਹ ਮਾਰੀ ਨਹੀਂ ਜਾਊਂਗਾ ਸੀ।
ਹੈ।
ਇੱਕ ਦੋ ਹੀ ਮੈਂ ਹੋ ਤੇ ਵੀ ਆਇਆ ਹੂੰ।
ਨਹੀਂ ਨਹੀਂ ਵੀਰੇ, ਦਵਾਈ ਤੇਰੀ ਬੰਦ ਆ, ਦਵਾਈ ਤੂੰ
ਦਵਾਈ ਦਵਾਈ ਵੈਸੇ ਮੈਂ ਕੱਲ੍ਹ ਹੀ ਹੈ, ਪੁੱਛੋ ਉਹਨੂੰ ਵੈਸੇ ਮੈਂ
ਦੇਖ ਲੱਕੀ, ਮੈਨੂੰ ਨਹੀਂ ਪਤਾ, ਮੇਰੇ ਨਾਲ ਚੱਲ, ਤੈਨੂੰ ਦਵਾਈ ਦਵਾ ਕੇ ਫੇਰ ਛੱਡ ਕੇ ਜਾਣਾ। ਮੈਂ ਤੈਨੂੰ ਇੰਨੇ ਮਹੀਨਿਆਂ ਦਾ ਕਹੀ ਜਾਂਦਾ ਵੀ ਲੱਕੀ ਆ ਕੇ ਦਵਾਈ ਲੈ ਜਾ, ਦਵਾਈ ਲੈ ਜਾ, ਤੂੰ ਮੰਨੀ ਨਹੀਂ ਮੇਰੀ ਗੱਲ।
ਉਹ ਮਹੀਨੇ ਹੋ ਜੀ ਫਿਰ ਮੰਨੀ ਜੇ ਉਹ ਐਸੇ ਮੈਂ ਫੋਨ ਕਰੇ ਬਾਈ ਫਿਰ ਪੈ
ਤੇਰੀਆਂ ਮਿਹਨਤਾਂ ਵੀ ਕਰੀਆਂ ਮੈਂ, ਫੋਨ ਵੀ ਕਰੇ। ਹੁਣ ਸਕੂਲੋਂ ਫੋਨ ਆਇਆ ਮੈਨੂੰ ਕੁੜੀ ਦੇ ਸਕੂਲੋਂ, ਕੀ ਕਰਕੇ ਆਇਆ ਕੁੜੀ ਦੇ ਸਕੂਲ ਤੋਂ? ਸਕੂਲ ਵਾਲਿਆਂ ਦਾ ਫੋਨ ਕੀਤਾ ਮੈਨੂੰ, ਮੈਂ ਉਹਨਾਂ ਨੂੰ ਫੀਸ ਦਿੱਤੀ ਸੀਗੀ ਬੱਚੀ ਦੀ, ਤੇ ਉਹ ਉਹਨਾਂ ਨੇ ਮੈਨੂੰ ਦੱਸਿਆ ਵੀ ਲੱਕੀ ਕੀ ਗੱਲ ਹੋ ਗਈ, ਲੜ ਪਾ ਤੋਂ ਪਿਆ ਸਕੂਲੇ
ਮੈਂ ਪੂਰਾ। ਹਾਂ, ਨਹੀਂ ਆਈ, ਮੈਂ ਬੱਚਾ ਦੀ ਬੱਸ ਨਹੀਂ ਆਈ, ਬੱਸ ਨਹੀਂ ਆਈ।
ਹੈਂ? ਫਿਰ ਲੜਨਾ ਥੋੜੀ ਆਪਾਂ।
ਮੈਂ ਲੜਿਆ ਨਹੀਂ, ਮੈਂ ਮੈਂ ਇਸ ਲਈ ਰੈਸਟਮੈਨ ਕਰੋ।
ਹਾਂ ਹੂੰ ਹੂੰ
ये दो स्कूल है, ਪੰਜ ਪੰਜ ਕਲਾਸਾਂ ਇੱਧਰ ਹੈ ਤੇ ਪੰਜ ਕਲਾਸਾਂ ਦੀ ਹੈ ਉਹ ਸਿੱਧੋ ਪਿੰਡ ਵਿੱਚ ਹੈ।
ਹੂੰ
ਮੈਂ ਕਿਹਾ ਬੱਚਾ ਤਾਂ ਦਿਆ ਨਹੀਂ ਅੱਜ, ਤੁਸੀਂ ਬਿਠਾ ਦਿਓ ਇਹਨੂੰ, ਬੱਸਾਂ ਆਈ ਜਾਂਦੀ ਹੈ, ਖਾਲੀ ਹੈ, ਬੱਚਾ ਨੂੰ ਛੋੜਿਆ।
ਹੂੰ
ਆਓ, ਮੇਰਾ ਦਿੱਕਤ ਹੈ ਨਹੀਂ। ਮੈਂ ਕਹਿ ਰਹੀ ਮੈਂ ਇੰਨੀ ਦੂਰੋਂ ਮੈਂ ਆਇਆ ਚੱਲ ਚੱਲ ਕੇ, ਬੱਚੇ ਨੂੰ ਪਸੀਨਾ ਪਸੀਨ ਹੋ ਗਿਆ, ਮੈਂ ਖੁੱਲੀ ਦੁਕਾਨ ਛੋੜ ਕੇ ਆਇਆ, ਮੇਰੀ ਰੈਸਟ ਮੈਂ ਕਰੀ ਨਹੀਂ ਉਹਨਾਂ ਨੇ।
ਹੂੰ
ਲੈ ਫਿਰ ਮੈਂ ਬਿਠਾਇਆ, ਮੈਂ ਬਹਿ ਬਈ ਬੱਚਾ ਦੀ ਛੁੱਟੀ, ਮੈਂ ਪਲੱਸ ਟੂ ਦੀ ਪੇਪਰ ਜੀ, ਫਿਰ ਉਹ ਨੰਬਰ ਮਿਲਣਾ ਨਹੀਂ ਉਸਦਾ, ਬੋਰਡ ਦਾ ਪੇਪਰ ਆ।
ਹੈਲੋ,
ਹਾਂ, ਆਹ ਗੱਲ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਕ੍ਰਿਸ਼ਾ ਬੇਟਾ, ਕਿਵੇਂ ਆ? ਦੁਕਾਨ ਤੇ ਆਇਓ ਪੁੱਤ, ਆ ਜਾਓ ਪੁੱਤ, ਆ ਜਾਓ। ਦੇਖ ਲੱਕੀ ਵੀਰੇ, ਪਹਿਲਾਂ ਤਾਂ ਤੈਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੱਫੀ ਦਾ ਪਾਲਾ ਹੁਣ ਐਵੇਂ ਹੀ।
ਹੋ ਜਾ
ਕਿਵੇਂ ਆ ਤੂੰ?
ਵਧੀਆ।
ਪਹਿਲਾਂ ਤਾਂ ਇਹ ਦੱਸ ਵੀ ਦਵਾਈ ਕਾਹਤੋਂ ਨਹੀਂ ਲੈਂਦਾ?
ਦਵਾਈ ਤਾਂ ਮੈਂ ਲੈਂਦਾ, ਕੱਲ੍ਹ ਵੀ ਆਈ ਹੈ।
ਨਹੀਂ ਲੈਂਦਾ, ਨਹੀਂ ਲੈਂਦਾ ਪੁੱਤ, ਤੂੰ ਸਾਡੇ ਨਾਲ ਚੱਲ, ਦਵਾਈ ਦਵਾਈ ਲੈ ਕੇ ਉਧਰੋਂ ਗੱਡੀ ਕਿਰਾਏ ਤੇ ਕਰਕੇ ਆ ਜੀ।
ਮੈਂ ਨਾ ਨਹੀਂ ਜਾਣਾ, ਨਾ ਨਹੀਂ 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 ਪੰਜ ਹਜ਼ਾਰ ਤੁਸੀਂ ਪੰਜ ਦਿੱਤਾ, ਮੈਂ ਹੋ ਜਾਊ ਮੈਂ।
ਇੱਥੋਂ ਆਪਾਂ ਗ੍ਰਿਸ਼ਾ ਨੂੰ ਵੀ ਨਾਲ ਲੈ ਚੱਲਦੇ ਆ, ਤੂੰ ਦਵਾਈ ਲੈ ਕੇ ਮੁੜਿਆ, ਇਹ ਬਾਹਰ ਤੇਰੇ ਨਾਲ ਮੁੜਿਆ।
ਨਹੀਂ ਨਹੀਂ, ਉਹ ਨਹੀਂ, ਪੰਜ ਹਜ਼ਾਰ ਦੀ ਜਾਣੀ, ਮੈਂ ਦਵਾਈ ਲੈ ਲੂੰਗਾ ਅੱਜ, ਮੈਂ ਨੰਬਰ ਲੈ ਆਣਾ।
ਇੰਨੇ ਮਹੀਨੇ ਹੋ ਗਏ ਤੂੰ ਦਵਾਈ ਨਹੀਂ ਖਾਧੀ, ਜੇ ਦਵਾਈ ਖਾਂਦਾ ਰਹਿੰਦਾ ਨਾ ਆ ਪ੍ਰੋਬਲਮ ਆਉਣੀ ਹੋਈ ਨਹੀਂ।
ਕੱਲ੍ਹ ਆਈ ਹੈ ਦਵਾਈ ਕਮਾਈ ਦੀ ਔਰ ਪਾਣੀ ਮੈਂ ਮੈਂ ਪੈਸੇ ਨਹੀਂ ਹੱਲ ਮੇਰੇ ਕੋਲ ਹੱਲੇ ਨਹੀਂ ਹੱਲੇ ਤਾਂ ਮੈਂ ਕੁੜੀ ਨੂੰ ਜਾਈ ਜਾਂਦਾ, ਸ਼ਿਲਪੀ ਵੀ ਲਾਈ ਦੇਈ ਜਾਂਦਾ ਮੈਂ।
ਉਹ ਤਾਂ ਵੀਰੇ ਉਹ ਤਾਂ ਵੀਰੇ ਪੁਰਾਣੀ ਦਵਾਈ ਆ, ਉਹ ਨਹੀਂ ਖਾਣੀ ਨਾ। ਨਹੀਂ ਨਹੀਂ, ਮੈਂ ਤੇਰੇ ਨਾਲ ਆ, ਮੈਂ ਸਹਿਮਤ ਆ ਤੇਰੇ ਨਾਲ, ਤੇਰੀ ਮਦਦ ਕਰਨ ਨੂੰ ਤਿਆਰ ਆ, ਅਸੀਂ ਤੈਨੂੰ ਮਨਾ ਕਰਦੇ ਹਾਂ ਅਸੀਂ?
ਨਹੀਂ ਫਿਰ ਮੈਂ ਫਿਰ ਪੰਜ ਹਜ਼ਾਰ ਫੜੋ ਆਪਣੇ, ਨਹੀਂ ਇਹੀ ਹੱਲ ਹੈ। ਹੁਣ ਪੰਜ ਹਜ਼ਾਰ ਦਾ ਕਰਨਾ ਮੈਂ।
ਚੱਲ ਦੇ ਫਿਰ ਮੇਰੇ ਨਾਲ ਚੱਲ ਵੜ, ਕੋਈ ਗੱਲ ਨਹੀਂ, ਠੀਕ ਆ?
ਹਾਂ, ਚੱਲ ਨਾ ਚੱਲ ਬਸ ਫੋਨ ਕਰ ਦਿੰਦਾ ਮਾਰ ਮਾਰ।
ਹੂੰ ਹੋਰ ਬਾਈ ਜੀ ਸਾਰੇ ਠੀਕ ਹੈ ਮਹੱਲੇ ਵਾਲੇ? ਕਿਵੇਂ ਆ ਜੀ ਲੱਕੀ ਠੀਕ ਰਹਿੰਦਾ?
ਸਾਰਾ ਕੁਛ ਆ ਗਿਆ ਤੁਹਾਡੇ ਕੋਲ।
ਠੀਕ ਹੈ ਜੀ, ਚਲੋ ਵਾਹਿਗੁਰੂ ਮਿਹਰ ਕਰਨ ਜੀ। ਸਾਡਾ ਭਰਾ, ਸਾਡੀ ਕੋਸ਼ਿਸ਼ ਰਹੂਗੀ ਅਖੀਰ ਤੱਕ ਜਦ ਤੱਕ ਅਸੀਂ ਹੈਗੇ ਆ ਵੀ ਅਸੀਂ ਆਪਣੇ ਭਰਾ ਦੇ ਨਾਲ ਖੜਦੇ ਰਹੀਏ। ਜਦੋਂ ਵੀ ਦੁਬਾਰਾ ਡਿੱਗਦਾ ਕਿਤੇ ਸਾਨੂੰ ਪਤਾ ਲੱਗਦਾ, ਅਸੀਂ ਫੇਰ ਖੜਾ ਕਰਨ ਆ ਜਾਂਦੇ ਆ ਵੀ ਨਹੀਂ ਭਰਾਵਾ ਉੱਠਣਾ ਵਾ, ਆਪਾਂ ਡਿੱਗਣਾ ਨਹੀਂਗਾ। ਤੇ ਹੁਣ ਸਾਨੂੰ ਕਾਫੀ ਟਾਈਮ ਤੋਂ ਆ ਰਹੀਆਂ ਸੀ ਗੱਲਾਂ ਵੀ ਇਹ ਠੀਕ ਨਹੀਂ ਹੈਗਾ ਵੀਰਾ, ਤੇ ਦੋ ਵਾਰੀ ਅਸੀਂ ਰਾਸ਼ਨ ਵੀ ਦੇ ਗਏ ਵੀ ਚੱਲ ਦੁਕਾਨ ਚੱਲ ਪੂਗੀ। ਚਲੋ ਆਪਦਾ ਗੁਜ਼ਾਰਾ ਤਾਂ ਕਰੀ ਜਾਂਦਾ ਹੈ ਤਾਂ ਉਹ ਮਤਲਬ ਪੰਜ ਚਾਰ ਸੌ ਰੁਪਈਏ ਦਾ ਇੱਧਰੋਂ ਉੱਧਰੋਂ ਕਰ ਲੈਂਦਾ ਵਾ, ਪਰ ਹੁਣ ਘਰੇ ਜਾਂ ਮੰਨ ਲਓ ਆਪਣੇ ਆਪ ਨੂੰ ਦਵਾਈ ਵਗੈਰਾ ਉਹ ਨਹੀਂ ਕਰ ਪਾ ਰਿਹਾ ਹੈ, ਹਨਾ। ਤੇ ਇਸ ਕਰਕੇ ਹੁਣ ਉਹ ਪਰਿਵਾਰ 'ਚ ਵੀ ਕੋਈ ਹੈ ਨਹੀਂ ਪਿੱਛੇ ਸਪੋਰਟ ਕਰਨ ਵਾਲਾ, ਹਨਾ। ਸਾਲਿਆਂ ਨੇ ਵੀ ਜਵਾਬ ਦਿੱਤਾ ਸਹੁਰਿਆਂ ਵਾਲੇ ਪਾਸਿਓਂ ਵੀ, ਉਹ ਕਹਿੰਦੇ ਅਸੀਂ ਨਹੀਂ ਆਉਣਾ ਹੁਣ ਮਗਰ। ਤੇ ਭਰਾ ਨੇ ਵੀ ਕਹਿਤਾ ਵੀ ਮੈਂ ਨਹੀਂ ਜ਼ਿੰਮੇਵਾਰੀ ਚੱਕ ਸਕਦਾ, ਵੀ ਮੈਂ ਕੁਝ ਨਹੀਂ ਕਰ ਸਕਦਾ। ਤਾਂ ਫਿਰ ਕੱਲਾ ਹੁਣ ਜਿੰਨਾ ਕੁ ਇਹਦੇ ਕੋਲ ਵਿਚਾਰੇ ਕੋਲੇ ਸਮਾਨ ਹੁੰਦਾ ਵੇਚ ਲੈਂਦਾ, ਉਹਨਾਂ ਕੁ ਲੈ ਆਉਂਦਾ ਥੋੜਾ ਬਹੁਤਾ। ਫਿਰ ਮੈਂ ਕਿ ਸਾਰੇ ਉੱਠਦੇ ਨੂੰ ਐਨ ਦੁਕਾਨ ਬੱਟੇ ਬੁੱਟੇ ਚਮਕਾਏ ਪਏ ਲੱਕੀ ਨੇ। ਅਸੀਂ ਸੋਚਦੇ ਸੀ ਵੀ ਹਜੇ ਆਇਆ ਨਹੀਂ ਹੋਣਾ ਲੱਕੀ, ਤੇ ਲੱਕੀ ਤਾਂ ਸਾਡੇ ਆਉਣ ਤੋਂ ਪਹਿਲਾਂ ਇੱਥੇ ਬੈਠਾ ਸੀ ਬੈਂਚ ਤੇ। ਕਿੰਨੇ ਵਜੇ ਆ ਜਾਂਦਾ ਜੀ ਇਹ?
ਮੈਂ ਆਪ ਆਇਆ ਪੌਣੇ ਅੱਠ।
ਪੌਣੇ ਅੱਠ ਆ ਜਾਂਦਾ। ਠੀਕ। ਅਲਮਾਰੀਆਂ ਵਗੈਰਾ ਉਦੋਂ ਬਣਾ ਲਈਆਂ ਸੀ ਜੀ ਲੱਕੀ ਨੇ, ਆ ਲਾ ਲਏ ਸੀਗੇ ਕੱਪਬੋਰਡ ਜੇ ਮੂਹਰੇ। ਪਿੱਛੇ ਵਾਲਾ ਹਜੇ ਸਮਾਨ ਉਵੇਂ ਹੀ ਪਿਆ ਵਾ ਸਾਰਾ। ਇਹ ਲੱਕੀ ਸਫਾਈ ਸਫੂਈ ਕਾਹਤੋਂ ਨਹੀਂ ਕਰਦੇ ਅੰਦਰ?
ਅੱਜ ਕਰਨਾ ਹੀ ਬਸ, ਅੱਜ ਐਤਵਾਰ ਸੀ, ਕਰਨੀ ਸੀ ਅੱਜ।
ਦੇ ਬੜਾ ਗੰਦ ਪਿਆ ਵੀਰੇ।
ਸਾਰੇ ਬੈਠਾ ਸੀ ਮੈਂ ਉੱਪਰ ਉਹ ਦੋ ਸਾਲ ਆਇਆ ਸੀ ਕੋਈ।
ਹੂੰ ਆ ਮਾਹਾਂ ਦੀ ਦਾਲ ਕਿਵੇਂ ਖਿਲਰੀ ਪਈ ਲੱਕੀ।
ਮਾਦਲ ਲੱਗੀ ਹੋਈ ਆ, ਪਸ਼ੂਆਂ ਨੂੰ ਪਾਉਣ ਆ ਲੈ ਜਾਂਦੇ ਕਿੱਥੇ, ਬਸ ਗਰਮੀ ਹੈ।
ਹੂੰ ਉਦੋਂ ਆਪਾਂ ਜਮਾ ਸੈੱਟ ਕਰ ਲਈ, ਇੱਕ ਦੁਕਾਨ ਸਾਫ਼ ਸੂਫ ਕਰ ਕਰ ਲਈ ਸੀ, ਸਾਰਾ ਕੁਝ ਓਕੇ ਹੋ ਗਿਆ ਸੀ। ਦੁਬਾਰਾ ਫੇਰ ਉਵੇਂ ਹੋਇਆ, ਰੰਗ ਰੁੰਗ ਸਾਰਾ ਖਰਾਬ ਹੋ।
ਉਹ ਜੀ ਜ਼ਿਆਦਾ ਤਾਰ ਨਹੀਂ ਜ਼ਿਆਦਾ ਐਤਵਾਰ।
ਇਧਰੋਂ ਸਲਾਬ ਚੜ੍ਹਦੀ ਕਿਸੇ ਚੀਜ਼ ਦੀ ਕੀ ਇੱਧਰ ਨਾਲੀ ਆ?
ਉਹ ਨਹੀਂ, ਸੋ ਸਹੀ ਹੈ, ਸਹੀ ਹੈ ਸਾਰਾ ਕੁਛ। ਉਹ ਮਕਾਨ ਬਣਾ
ਅੱਛਾ, ਪਿੱਛੇ ਮਕਾਨ ਆ ਕਿਸੇ ਦਾ, ਆਹ ਸਲਾਬ ਚੜ੍ਹਦੀ, ਉਹਨਾਂ ਦਾ ਬਾਥਰੂਮ ਹੋਊ ਇੱਥੇ ਜਾਂ ਹਨਾ?
ਉੱਪਰ ਬਣਾ।
ਹਾਂ, ਤਾਂ ਹੀ ਸਲਾਬ ਆ ਰਹੀ ਹੈ। ਹੁਣ ਦੀਵਾਲੀ ਤੋਂ ਪਹਿਲਾਂ ਪਹਿਲਾਂ ਮੈਂ ਚਾਹੁੰਦਾ ਵਾਂ ਵੀ ਆਪਾਂ ਦੁਕਾਨ 'ਚ ਪੂਰਾ ਮਾਲ ਪਾ ਕੇ ਇਸ ਵਾਰ ਦੀਵਾਲੀ ਤੇ
ਇਹ ਪਹਿਲੇ ਫਿਰ ਦਵਾਈ ਤੋਂ ਮਾਂ ਟਾਈਮ ਤੋਂ ਮਾਂ ਤੋਂ ਪਾਇਆ ਹੋਇਆ, ਮਾਂ ਤੋਂ ਹੈਗਾ ਦਾਲਾਂ ਪੈਸਾ ਚੱਲ
ਨਾ ਅਸੀਂ ਪਾ ਕੇ ਦੇਵਾਂਗੇ ਮਾਲ। ਨਹੀਂ ਨਹੀਂ, ਦੀਵਾਲੀ ਤੋਂ ਪਹਿਲਾਂ ਪਹਿਲਾਂ ਪੂਰੀ ਦੁਕਾਨ ਭਰਨੀ ਆ। ਐਤਕੀ ਦੀਵਾਲੀ ਵਧੀਆ ਲਾਉਣੀ ਆ।
ਸੋਨਾ ਵੀ ਛੱਡੋ, ਸੋਨਾ ਫਿਰ ਤੁਸੀਂ ਚਲੋ ਬਸ, ਚਲੋ ਸੋਨਾ ਚੱਲ ਸੋਨਾ ਇਹ ਛੱਤ ਪਰ ਹੈ ਜੀ ਮੈਂ
ਦੀਵੇ ਦੀ ਮੋਮਬੱਤੀ, ਦੀਵਾ, ਹਟੜੀ, ਸਾਰਾ ਸਮਾਨ ਲੁਧਿਆਣੇ ਤੋਂ ਲੈ ਕੇ ਦੇਵਾਂਗੇ ਤੈਨੂੰ ਅਸੀਂ। ਐਤਕੀ ਤੂੰ ਦੀਵਾਲੀ ਲਾਉਣੀ ਆ ਵਧੀਆ।
ਦੁਆ ਦੁਆ ਛੱਡ ਦੋ।
ਐਤਕੀ ਲੱਕੀ ਦੀ ਦੀਵਾਲੀ ਪੂਰੀ ਵਧੀਆ ਲੱਗੂਗੀ ਮੇਰੇ ਵੀਰੇ ਦੀ।
ਅੱਜ ਤੋਂ ਚਾਰ ਸਾਲ ਪਹਿਲਾਂ ਵੀਹ ਸੌ ਬਾਈ, ਵੀਹ ਸੌ ਤੇਈ, ਵੀਹ ਸੌ ਚੌਵੀ, ਅੱਜ ਵੀਹ ਸੌ ਪੱਚੀ, ਚਾਰ ਸਾਲ ਪਹਿਲਾਂ ਵੀ ਇਸੇ ਤਰ੍ਹਾਂ ਹੀ ਜਿੰਦੇ ਲਵਾਏ ਸੀਗੇ, ਇਸੇ ਤਰ੍ਹਾਂ ਹੀ ਲੱਕੀ ਵੀਰੇ ਨੂੰ ਆਏ ਸੀ ਲੈਣ। ਪਰ ਉਸ ਦਿਨ ਲੱਕੀ ਵੀਰੇ ਦੀ ਹਾਲਤ ਤੁਸੀਂ ਦੇਖੋ ਕੀ ਸੀ। ਪਰ ਅੱਜ ਲੱਕੀ ਵੀਰਾ ਆਪਣੀ ਮਰਜ਼ੀ ਨਾਲ ਪੂਰਾ ਠੀਕ ਆ, ਤੰਦਰੁਸਤ ਵੀ ਆ, ਚੜ੍ਹਦੀ ਕਲਾ 'ਚ ਵੀ ਆ। ਪਰ ਵੀਰਾ ਦਵਾਈ ਬੰਦ ਕਰ ਜਾਂਦਾ ਵਿੱਚ, ਤਾਂ ਫਿਰ ਉਹਦੇ ਨਾਲ ਗੁੱਸਾ ਚੜ੍ਹਨ ਲੱਗ ਜਾਂਦਾ, ਖਿੱਚ ਚੜ੍ਹਨ ਲੱਗ ਜਾਂਦੀ ਆ, ਆਪਣੇ ਆਪ ਤੇ ਕੰਟਰੋਲ ਨਹੀਂ ਰਹਿੰਦਾ। ਹੁਣ ਬਹੁਤ ਟਾਈਮ ਤੋਂ ਅਸੀਂ ਬੇਨਤੀਆਂ ਕਰੀ ਜਾਂਦੇ ਸੀ, ਵੀਰੇ ਤੂੰ ਦਵਾਈ ਲੈ ਕੇ ਜਾ, ਕੇ ਜਾ, ਆਉਂਦਾ ਨਹੀਂ ਸੀਗਾ। ਤੇ ਅੱਜ ਫਿਰ ਅਖੀਰ ਸਾਨੂੰ ਆਪ ਹੀ ਆਉਣਾ ਪਿਆ ਵੀ ਵੀਰੇ ਹੁਣ ਥੋੜ੍ਹੇ ਕੁ ਦਿਨ ਪਹਿਲਾਂ ਇਹ ਗ੍ਰਿਸ਼ਾ ਦੇ ਸਾਡੀ ਭਾਣਜੀ ਦੇ ਸਕੂਲੇ ਜਾ ਕੇ ਲੜ ਪਿਆ, ਤੇ ਫਿਰ ਉਹ ਸਾਨੂੰ ਪਤਾ ਲੱਗਿਆ ਇੱਥੇ ਵੀ ਮਾਰਕੀਟ 'ਚ ਵੀ ਕਈ ਥਾਵਾਂ ਤੇ ਗੁੱਸੇ ਗੁੱਸੇ ਕਰ ਰਿਹਾ ਜ਼ਿਆਦਾ। ਫਿਰ ਅੱਜ ਅਸੀਂ ਲੈਣ ਆਏ ਸੀ ਤੇ ਇੱਕ ਵੀ ਵੀਰੇ ਨੇ ਕੋਈ ਵਿਰੋਧਤਾ ਵਾਲੀ ਗੱਲ ਨਹੀਂ ਕੀਤੀ, ਇੱਕ ਵਾਰੀ ਵੀ ਐ ਨਹੀਂ ਕਿਹਾ ਵੀ ਮੈਂ ਨਹੀਂ ਜਾਣਾ। ਕਹਿੰਦਾ ਚੱਲੋ, ਕਹਿੰਦਾ ਮੈਨੂੰ ਪਤਾ ਤੁਸੀਂ ਲੈਣ ਆਏ ਹੋ, ਮੈਂ ਚੱਲਦਾ ਤੁਹਾਡੇ ਨਾਲ। ਜਾਂ ਜਿੰਦੇ ਲਾਤੇ ਦੁਕਾਨਾਂ ਨੂੰ। ਤੇ ਅਸੀਂ ਚਾਹੁੰਦੇ ਹਾਂ ਇਸ ਵਾਰ ਦੀ ਦੀਵਾਲੀ ਹੈ ਜਿਹੜੀ, ਤੇ ਉਹ ਲੱਕੀ ਪੂਰੀ ਵਧੀਆ ਤਰੀਕੇ ਨਾਲ ਲਾਵੇ, ਲక్ష్ਮੀ ਮਾਤਾ ਇਹਦੇ ਘਰੇ ਆਵੇ, ਇਹ ਆਪਣੀ ਧੀ ਦੀ ਵਧੀਆ ਪੜ੍ਹਾਈ, ਕਿਉਂਕਿ ਗ੍ਰਿਸ਼ਾ ਨੂੰ ਅਫਸਰ ਬਣਾਉਣਾ ਚਾਹੁੰਦਾ ਇਹ ਇਹ ਚਾਹੁੰਦਾ ਮੇਰੀ ਧੀ ਇੱਕ ਚੰਗੀ ਆਫੀਸਰ ਬਣੇ। ਤੇ ਵਾਹਿਗੁਰੂ ਮਿਹਰ ਕਰਨ, ਸਾਡੀ ਵੀ ਇਹੀ ਕੋਸ਼ਿਸ਼ ਆ ਵੀ ਲੱਕੀ ਦੇ ਇਹ ਸੁਪਨਾ ਪੂਰਾ ਹੋ ਸਕੇ। ਤੇ ਉਹ ਮਾਮਾ ਜੀ ਕਹਿੰਦੀ ਹੈ ਸਾਨੂੰ ਸਾਡੀ ਧੀ, ਕਿਉਂਕਿ ਅਸੀਂ ਪਿਛਲੇ ਚਾਰ ਸਾਲਾਂ ਤੋਂ ਜੁੜੇ ਹੋਏ ਹਾਂ ਲੱਕੀ ਨਾਲ, ਲੱਕੀ ਦੇ ਪਰਿਵਾਰ ਨਾਲ। ਤੇ ਅੱਜ ਸਾਨੂੰ ਲੱਕੀ ਨੂੰ ਦੁਬਾਰਾ ਲੈ ਕੇ ਜਾਣ ਦੀ ਲੋੜ ਇਸ ਕਰਕੇ ਪੈ ਰਹੀ ਆ ਵੀ ਜਿਹੜੀ ਲੱਕੀ ਦੀ ਪਿੱਛੋਂ ਪਰਿਵਾਰ ਵੱਲੋਂ, ਸਹੁਰਿਆਂ ਵੱਲੋਂ ਵੀ ਕੋਈ ਸਪੋਰਟ ਨਹੀਂ ਸੀਗੀ ਹੁਣ, ਤੇ ਨਾ ਇਧਰੋਂ ਭਰਾਵਾਂ ਵੱਲੋਂ ਆ ਕੋਈ। ਤਾਂ ਲੱਕੀ ਨੂੰ ਚਾਹੀਦੀ ਆ ਇੱਕ ਇਸ ਤਰ੍ਹਾਂ ਦੀ ਸਪੋਰਟ ਜਿਹੜਾ ਕੋਈ ਉਹਨੂੰ ਆਪਣਾ ਹਰ ਟਾਈਮ ਉਹਦੀ ਸਪੋਰਟ ਕਰਦਾ ਰਹੇ, ਉਹਦਾ ਮਾੜਾ ਮੋਟਾ ਜਿੰਨੀ ਕੁ ਉਹਨੂੰ ਸੈ ਲੋੜ ਆ ਸਿੰਪਥੀ ਦੀ, ਸਾਥ ਦੀ, ਆਪਣੇਪਣ ਦੀ, ਉਹ ਦਿੰਦਾ ਰਹੇ। ਤੇ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ ਜਿੰਨੀ ਕੁ ਅਸੀਂ ਕਰ ਸਕਦੇ ਹਾਂ। ਤੇ ਅਰਦਾਸ ਕਰਿਓ ਲੱਕੀ ਵੀਰੇ ਵਾਸਤੇ। ਲੱਕੀ ਵੀਰਾ ਦਵਾਈ ਲੈਣ ਚੱਲਿਆ, ਦਵਾਈ ਲੈ ਕੇ ਹੋਰ ਦਸ ਦਿਨ ਵੀਹ ਦਿਨ ਉੱਥੇ ਰਹਿ ਪਊਗਾ, ਤੇ ਉਸ ਤੋਂ ਬਾਅਦ ਆ ਕੇ ਆਪਦੀ ਦੁਕਾਨਦਾਰੀ ਕਰੇ ਤੇ ਆਪਦਾ ਕੰਮਕਾਰ ਕਰੇ। ਐਤਕੀ ਦੀਵਾਲੀ ਦਾ ਸੀਜ਼ਨ ਆ ਜਿਹੜਾ, ਉਹ ਲੱਕੀ ਵੀਰਾ ਇੱਥੇ ਆ ਕੇ ਲਾਵੇ ਦੁਕਾਨ ਤੇ। ਤੇ ਜਿਹੜੀ ਇਹ ਫਕੀਰ ਚੰਦ ਜੀ ਦੀ ਹੱਟੀ ਆ, ਦੁਕਾਨ ਆ, ਇਹਨਾਂ ਦੀ ਖਾਨਦਾਨੀ ਪੁਸ਼ਤੈਨੀ ਦੁਕਾਨ ਆ, ਇਹਦੇ 'ਚ ਰੌਣਕਾਂ ਲੱਗਣ। ਤੇ ਗਾਹਕਾਂ ਨੂੰ ਵੀ ਬੇਨਤੀ ਆ ਵੀ ਇਸ ਵਾਰ ਆਪਾਂ ਦੀਵਾਲੀ ਤੇ ਥੋੜਾ ਬਹੁਤਾ ਸਮਾਨ ਜਿੰਨਾ ਵੀ, ਦੁਸਹਿਰੇ ਤੇ ਵੀ ਦੀਵਾਲੀ ਤੇ ਵੀ, ਆਪਾਂ ਲੱਕੀ ਤੋਂ ਲਵੋ ਆ ਕੇ, ਲੱਕੀ ਦੀ ਦੁਕਾਨ ਤੋਂ ਖਰੀਦੋ ਆ ਕੇ। ਚਾਹੇ ਤੁਸੀਂ ਦਸ ਪਰਸੈਂਟ ਹੀ ਲੈ ਲਓ, ਬਾਕੀ ਹੋਰ ਮਾਰਕੀਟ 'ਚੋਂ ਲੈ ਲਓ, ਪਰ ਲੱਕੀ ਤੋਂ ਸਮਾਨ ਜ਼ਰੂਰ ਖਰੀਦੋ ਆ ਕੇ। ਤੇ ਲੱਕੀ ਵੀ ਹਰ ਰੋਜ਼ ਚਾਰ ਪੰਜ ਹਜ਼ਾਰ ਰੁਪਏ ਦੀ ਸੇਲ ਹੋ ਜਾਂਦੀ ਹੈ ਲੱਕੀ ਦੀ। ਬਚਤ ਲੱਕੀ ਦੋ ਤਿੰਨ ਸੌ ਰੁਪਇਆ ਹੋ ਜਾਂਦਾ ਉਹ ਚਾਰ ਸੌ ਹੈ ਨਾ, ਚਾਰ ਪੰਜ ਸੌ ਰੁਪਏ ਲੱਕੀ ਨੂੰ ਬਚ ਜਾਂਦਾ। ਤੇ ਪੰਜ ਹਜ਼ਾਰ ਦੀ ਸੇਲ ਲੱਕੀ ਹੁਣ ਵੀ ਕਰ ਲੈਂਦਾ ਵਾ। ਤੇ ਵਾਹਿਗੁਰੂ ਮਿਹਰ ਕਰਨ। ਹੁਣ ਲੱਕੀ ਵੀਰਾ ਸਾਡੇ ਨਾਲ ਚੱਲਿਆ ਵਾ।
ਇਸ ਟਾਈਮ ਅਸੀਂ ਲੱਕੀ ਗੁਪਤਾ ਨੂੰ ਤੇ ਵਾਈਫ ਨੂੰ ਉਹਦੇ, ਸ਼ਿਲਪੀ ਭੈਣ ਨੂੰ ਤੇ ਗ੍ਰਿਸ਼ਾ ਨੂੰ, ਸਾਡੀ ਭਾਣਜੀ ਨੂੰ ਨਾਲ ਲੈ ਕੇ ਚੱਲੇ ਆ। ਵਾਹਿਗੁਰੂ ਕਿਰਪਾ ਕਰਨ, ਲੱਕੀ ਉੱਥੋਂ ਦਵਾਈ ਲੈ ਕੇ ਵਾਪਸ ਆਵੇ ਤੇ ਆ ਕੇ ਆਪਣੀ ਦੁਕਾਨਦਾਰੀ ਕਰੇ। ਸਾਡਾ ਮਕਸਦ ਇਕੱਲਾ ਇਹ ਨਹੀਂ ਹੁੰਦਾ ਵੀ ਅਸੀਂ ਇੱਕ ਵੀਡੀਓ ਪਾ ਕੇ ਤੇ ਉਸ ਤੋਂ ਬਾਅਦ ਬੰਦੇ ਦੀ ਸਾਰ ਨਾ ਲਈਏ, ਜਾਂ ਅਸੀਂ ਥੋੜ੍ਹੀ ਜਿਹੀ ਉਹਦੀ ਮਦਦ ਕਰਕੇ ਉਸ ਤੋਂ ਬਾਅਦ ਅਸੀਂ ਉਹਨੂੰ ਕਦੇ ਦੁਬਾਰਾ ਪੁੱਛੀਏ ਨਾ। ਸਾਡੀ ਮਨੁੱਖਤਾ ਦੀ ਸੇਵਾ ਪਰਿਵਾਰ ਦਾ ਹਮੇਸ਼ਾ ਇਹੀ ਰਿਹਾ ਵੀ ਜਿਹੜੇ ਵੀ ਮੈਂਬਰ ਦੀ ਸੇਵਾ ਲਈ ਵਾਹਿਗੁਰੂ ਨੇ ਸਾਡੀਆਂ ਡਿਊਟੀਆਂ ਲਾਈਆਂ ਤੇ ਅਸੀਂ ਤਨੋਂ ਮਨੋਂ ਦਿਲ ਤੋਂ ਨਿਭਾਉਣ ਦਾ ਯਤਨ ਕਰਦੇ ਹਾਂ। ਲੱਕੀ ਗੁਪਤਾ ਵੀਰ ਦੀ ਵੀ ਜ਼ਿੰਦਗੀ ਦੇ ਵਿੱਚ ਜੇ ਸੱਚੇ ਪਾਤਸ਼ਾਹ ਨੇ ਸਾਨੂੰ ਇਹ ਡਿਊਟੀ ਬਖਸ਼ੀ ਆ ਤੇ ਸਾਡੀ ਕੋਸ਼ਿਸ਼ ਰਹੂਗੀ ਵੀ ਜਦ ਤੱਕ ਅਸੀਂ ਆ ਤੇ ਤਦ ਤੱਕ ਅਸੀਂ ਲੱਕੀ ਵੀਰੇ ਦੇ ਨਾਲ ਖੜਦੇ ਰਹੀਏ। ਲੱਕੀ ਵੀਰੇ ਦੀ ਬੇਟੀ ਨੂੰ ਇੱਕ ਲੱਕੀ ਵੀਰੇ ਦਾ ਸੁਪਨਾ ਵਾ ਵੀ ਮੈਂ ਆਪਣੀ ਧੀ ਨੂੰ ਕੁਝ ਬਣਾਉਣਾ ਚਾਹੁੰਦਾ, ਤੇ ਉਹ ਸੁਪਨੇ ਨੂੰ ਪੂਰਾ ਕਰਨ ਦੇ ਵਿੱਚ ਵੀਰੇ ਦਾ ਸਾਥ ਦੇ ਸਕੀਏ। ਤੁਸੀਂ ਵੀ ਸਾਰੇ ਅਰਦਾਸ ਕਰਿਓ ਲੱਕੀ ਵੀਰਾ ਤੰਦਰੁਸਤ ਰਵੇ, ਚੜ੍ਹਦੀ ਕਲਾ 'ਚ ਰਵੇ। ਤੇ ਜਿੱਦਾਂ ਇਹਨਾਂ ਦੇ ਪਿਓ ਦਾਦਿਆਂ ਦਾ ਕੋਟਕਪੂਰਾ ਮੰਡੀ 'ਚ ਨਾਂ ਸੀ ਫਕੀਰ ਚੰਦ ਜੀ ਹੁਣਾਂ ਦਾ, ਤੇ ਉਸੇ ਤਰ੍ਹਾਂ ਇਹ ਨਾਮ ਬਰਕਰਾਰ ਰਹੇ ਤੇ ਲੱਕੀ ਵੀਰਾ ਆਪਣੇ ਪਰਿਵਾਰ ਦੀ ਪਾਲਣ ਪੋਸ਼ਣ ਕਰਦਾ ਰਹੇ। ਵਾਹਿਗੁਰੂ ਤੇ ਜੀ ਲੱਕੀ ਗੁਪਤਾ ਵੀਰ ਨੂੰ ਅਸੀਂ ਅੱਜ ਸਵੇਰੇ ਜਾ ਕੇ ਕੋਟਕਪੂਰੇ ਤੋਂ ਲੈ ਕੇ ਆਏ ਸੀਗੇ ਤੇ ਲੱਕੀ ਗੁਪਤੇ ਨੇ ਵੀਰ ਨੇ ਪਿਛਲੇ ਚਾਰ ਸਾਲਾਂ ਦੇ ਵਿੱਚ ਆਪਣੇ ਆਪ ਨੂੰ ਬੜੇ ਚੰਗੇ ਤਰੀਕੇ ਨਾਲ ਬੈਲੈਂਸ ਬਣਾ ਕੇ ਰੱਖਿਆ ਹੋਇਆ ਸੀ। ਦੁਕਾਨ ਵੀ ਚਲਾਉਂਦੇ ਸੀ ਵਧੀਆ ਤੇ ਨਾਲ ਆਪਣੇ ਪਰਿਵਾਰ ਦੀ ਪਾਲਣ ਪੋਸ਼ਣ ਵੀ ਕਰੀ ਜਾਂਦੇ ਸੀਗੇ। ਪਰ ਹੁਣ ਪਿਛਲੇ ਕੁਝ ਸਮੇਂ ਤੋਂ ਦਵਾਈ ਨਹੀਂ ਸੀ ਪ੍ਰੋਪਰ ਲੈਣ ਆਉਂਦਾ ਵੀਰਾ, ਉਹਦੇ ਕਰਕੇ ਅਗਰੈਸਿਵ ਹੋਣ ਲੱਗ ਗਿਆ ਸੀ, ਦੁਬਾਰਾ ਦਿੱਕਤ ਆਉਣ ਲੱਗ ਗਈ ਸੀ। ਤਾਂ ਫਿਰ ਸਾਡੀ ਸ਼ਿਲਪੀ ਭੈਣ ਨਾਲ, ਗ੍ਰਿਸ਼ਾ ਨਾਲ ਗੱਲ ਹੋਈ ਤਾਂ ਉੱਥੋਂ ਵੀ ਆਸ-ਪਾਸ ਦੇ ਲੋਕ ਵੀ ਸਾਨੂੰ ਕਾਲ ਕਰਨ ਲੱਗ ਗਏ ਸੀ ਵੀ ਹੁਣ ਲੱਕੀ ਫੇਰ ਥੋੜ੍ਹਾ ਠੀਕ ਨਹੀਂ ਹੈਗਾ। ਫਿਰ ਅੱਜ ਅਸੀਂ ਸਵੇਰੇ ਗਏ, ਉੱਥੋਂ ਲੈ ਕੇ ਆਏ ਲੱਕੀ ਵੀਰ ਨੂੰ, ਡਾਕਟਰ ਪੰਕਜ ਨੂੰ ਹੁਣ ਦਿਖਾਇਆ, ਚੈੱਕਅਪ ਕਰਾਇਆ ਤੇ ਦਵਾਈ ਦਵਾਈ ਆ। ਤੇ ਫਿਰ ਅਸੀਂ ਗੱਡੀ ਮੰਗਾਈ ਸੀ। ਹੁਣ ਇਹਦੇ ਮੂਹਰੇ ਸੀਜ਼ਨ ਆ ਰਿਹਾ, ਮੰਨ ਲਓ ਆਹ ਸੀਜ਼ਨ ਕਹਿ ਰਹੇ ਆ, ਤਿਉਹਾਰ ਆ ਰਹੇ ਨੇ, ਦੀਵਾਲੀ ਆ, ਦੁਸਹਿਰਾ ਵਾ, ਤੇ ਦੁਕਾਨ 'ਚ ਮਾਲ ਪਾਉਣ ਵਾਸਤੇ ਜਿਵੇਂ ਦਾਲਾਂ ਹੋ ਗਈਆਂ ਹਨਾ, ਕੁਆਂਟਲ ਕੁਆਂਟਲ ਮੂੰਗੀ ਦੀ ਦਾਲ, ਚਣੇ ਦੀ ਦਾਲ, ਹਰੀ ਮੂੰਗੀ, ਧੋਤੀ ਮੂੰਗੀ, ਚਿੱਟੇ ਛੋਲੇ, ਕਾਲੇ ਛੋਲੇ, ਚੀਨੀ ਦੋ ਕੁਆਂਟਲ, ਚਾਹ ਪੱਤੀ ਪੰਜਾਹ ਕਿੱਲੋ, ਸਰਫ, ਵੈਮ, ਬੁਰਸ਼, ਕੋਲਗੇਟ, ਜੋ ਦੁਕਾਨਾਂ ਦੇ ਵਿੱਚ ਚੀਜ਼ਾਂ ਦੀ ਲੋੜ ਹੁੰਦੀ ਆ ਤੇ ਉਹ ਵੀਰ ਨੂੰ ਅਸੀਂ ਦੇ ਰਹੇ ਹਾਂ। ਤੇ ਨਾਲ ਇਹ ਕਹਿੰਦਾ ਵੀ ਮੇਰੇ ਕੋਲ ਆਈ ਚਲਾਈ ਵਾਸਤੇ ਦਿੱਕਤ ਆ ਰਹੀ, ਮੈਨੂੰ ਮਾਲ ਲੈਣ 'ਚ ਦਿੱਕਤ ਆਉਂਦੀ ਆ, ਮਾਰਕੀਟ ਦੇ ਵਿੱਚੋਂ ਮਾਲ ਨਹੀਂ ਲੈ ਹੁੰਦਾ। ਤੇ ਆ ਪੰਜਾਹ ਹਜ਼ਾਰ ਰੁਪਈਆ ਵਾ ਲੱਕੀ, ਨਹੀਂ ਫੜ, ਤੂੰ ਮਾਲ ਲੈਣਾ, ਮੈਂ ਤੇਰੇ ਨਾਲ ਸਵੇਰੇ ਗੱਲ ਕੀਤੀ ਸੀਗੀ।
ਨਹੀਂ, ਉਹ ਇਹ ਬਹੁਤ ਹੋ ਗਈ। ਇੰਨਾ ਇੰਨੇ ਬਹੁਤ ਤੁਸੀਂ ਕਰ ਲਿਆ।
ਨਹੀਂ ਨਹੀਂ ਫੜ ਤੂੰ ਜਿਹੜਾ ਲੈਣਾ ਦੇਣਾ ਉਹ ਕਲੀਅਰ ਕਰਕੇ ਮਾਰਕੀਟ ਚੋਂ ਮਾਲ ਚੱਕ।
ਨਹੀਂ ਇੰਨਾ ਤੁਸੀਂ
ਇਹ ਮੈਂ ਨਹੀਂ ਦੇ ਰਿਹਾ ਤੈਨੂੰ, ਇਹ ਵਾਹਿਗੁਰੂ ਨੇ ਦਿੱਤੇ ਆ। ਇਹ ਛੋਟਾ ਭਰਾ ਇੰਦਰਜੀਤ ਨੇ ਪਿਛਲੀ ਵਾਰੀ ਭੇਜੇ ਸੀ ਨਾ ਪੈਸੇ, ਚੇਤੇ ਤੈਨੂੰ?
ਉਹ ਇੰਨੇ ਉਹ ਪੈਸੇ ਨਹੀਂ ਜੀ।
ਉਦੋਂ ਮੋੜਤੇ ਸੀ ਨਾ ਤੂੰ, ਇਹ ਉਹ ਪੈਸੇ ਆ, ਫੜ ਲਾ।
ਨਹੀਂ, ਪੈਸੇ ਨਹੀਂ।
ਨਹੀਂ ਨਹੀਂ ਲੈਣੇ ਆ ਲੱਕੀ ਭਰਾ ਵਾਂ ਤਾਂ ਫੜ ਲਾ, ਚੁੱਪ ਕਰਕੇ ਫੜ ਲਾ, ਫੜ।
ਹਾਂ, ਪੈਸੇ ਨਹੀਂ ਯਾਰ।
ਮੈਂ ਤੈਨੂੰ ਕਹਿੰਦਾ ਜੇ ਭਰਾ ਮੰਨਦਾ, ਭਰਾ ਹੈ ਕਿ ਨਹੀਂ?
ਉਹਨੇ ਬੋਲੇ ਦੇ ਉਹਨੂੰ ਬੈਨ ਬਾਈ ਬੋਲ ਬਾਹਰ ਵੀ ਬੈਨ ਬਾਈ ਬੋਲਦੇ ਆ ਜੀ।
ਵੱਡਾ ਭਰਾ ਨਾ ਮੈਂ ਤੇਰਾ, ਆਖੇ ਲੱਗਣਾ ਫਿਰ। ਵੱਡਾ ਭਰਾ ਆਖੇ।
ਉਹ ਬੈਨ ਬਾਈ ਬੋਲਦੇ ਆ।
ਬੈਣ ਬਾਈ ਕੋਈ ਨਹੀਂ ਆਉਂਦਾ, ਆਇਆ ਕੋਈ ਬੈਣ ਭਾਈ ਖੜਿਆ ਕੋਈ ਬੈਣ ਬਾਈ? ਇਹਦੀ ਫੀਸ ਦਿੱਤੀ ਭੈਣ ਬਾਈ ਨੇ?
ਫਿਰ ਵੀ ਯਾਰ ਬੇਇੱਜ਼ਤੀ, ਉਹ ਬੇਇੱਜ਼ਤੀ ਹੋ ਜਾਂਦੀ ਆ ਪੈਸਿਆਂ ਦੀ।
ਨਹੀਂ, ਭੈਣ ਬਾਈ ਨੇ ਫੀਸ ਦਿੱਤੀ? ਦਿੱਤੀ ਫੀਸ?
ਹੋਰ ਮਦਦ ਮੁਦਦ ਨੀਤੀ ਮੈਂ ਵੀ ਸਾਂਭਦਾ ਥੋੜ੍ਹੀ।
ਫਿਰ ਵੀ ਕਾਹਤੋਂ ਉਹਨਾਂ ਦੀ ਗੱਲ ਤੂੰ ਕਾਹਤੋਂ ਸੋਚ ਰਿਹਾ?
ਫਿਰ ਵੀ
ਮੈਂ ਉਹਨੂੰ ਜਦੋਂ ਤੈਨੂੰ ਭੇਜਿਆ ਸੀ, ਮੈਂ ਕਿਹਾ ਸੀ ਦੁਕਾਨ ਤੇਰੀ, ਅਸੀਂ ਕਿਹਾ ਸੀ ਉਦੋਂ ਸ਼ੋਰੂਮ ਵਾਂਗੂ ਬਣਾ ਦਿੰਨੇ ਆ, ਪੰਜ ਲੱਖ ਰੁਪਇਆ ਅਸੀਂ ਨਹੀਂ ਸੀ ਲਾਉਣਾ, ਵਾਹਿਗੁਰੂ ਨੂੰ ਲਾਉਣੀ। ਇੱਕ ਦੋ ਵੀਰਾਂ ਦੇ ਸਾਨੂੰ ਫੋਨ ਆਏ ਸੀ ਉਦੋਂ, ਤੇਰੇ ਭਰਾ ਨੇ ਮਨਾ ਕਰਤਾ ਵੀ ਨਹੀਂ ਮੈਂ ਕਰਾਉਂਗਾ, ਕਰਾਇਆ ਉਹਨੇ?
ਨਹੀਂ ਆਇਆ ਨਹੀਂ, ਉਹਨੇ ਹੈਲਪ ਕਰੀ ਨਹੀਂ ਵਿੱਚ ਮੇਰੀ।
ਫਿਰ ਕੀ? ਫਿਰ ਜੇ ਉਹ ਕਰਾਉਣ ਦਾ ਹੈਲਪ ਸਾਨੂੰ ਆ ਦੇਣ ਦੀ ਲੋੜ ਹੀ ਨਹੀਂ ਸੀ ਪੈਣੀ। ਇਸ ਕਰਕੇ ਸ਼ਿਲਪੀ ਨੂੰ ਸਮਝਾ ਵੀ ਆਹ ਗੱਲਾਂ ਨਹੀਂ ਕਰਨੀਆਂ ਹੁਣ। ਚਲੋ ਉਸ ਤੋਂ ਬਾਅਦ ਉਹ ਸਾਰਾ ਕੁਝ ਨਹੀਂ ਹੋ ਪਾਇਆ ਉਸ ਤਰੀਕੇ ਨਾਲ। ਲੱਕੀ ਨੂੰ ਦੋ ਤਿੰਨ ਵਾਰੀ ਅਸੀਂ ਇੱਥੋਂ ਵੀ ਭੇਜਿਆ ਮਾਲ ਵੀ ਚਲੋ ਕਿਸੇ ਤਰੀਕੇ ਦਾ ਕੰਮ ਚੱਲ ਪਵੇ, ਪਰ ਜਿਹੜੀ ਸਪੋਰਟ ਮਿਲਣੀ ਚਾਹੀਦੀ ਸੀ ਨਾ ਲੱਕੀ ਦੇ ਸਹੁਰਿਆਂ ਵਾਲੇ ਪਾਸਿਓਂ ਨਾ ਭਰਾਵਾਂ ਵਾਲੇ ਪਾਸਿਓਂ ਮਿਲੀ ਨਹੀਂ ਉਨੀ। ਤਾਂ ਫਿਰ ਲੱਕੀ ਦੁਬਾਰਾ ਫਿਰ ਡਿਪਰੈਸ਼ਨ ਜਾਣ ਲੱਗ ਗਿਆ, ਦਵਾਈ ਛੱਡ ਗਿਆ। ਤਾਂ ਲ- ਇਹਦੇ ਗ੍ਰਿਸ਼ਾ ਦੇ ਸਕੂਲ ਜਾ ਕੇ ਗੁੱਸੇ ਹੋ ਗਿਆ ਉੱਥੇ ਬਹੁਤ ਜ਼ਿਆਦਾ। ਫਿਰ ਅੱਜ ਅਸੀਂ ਜਾ ਕੇ ਵੀਰੇ ਨੂੰ ਲੈ ਕੇ ਆਏ ਸੀ ਤੇ ਹੁਣ ਇਹ ਵੀਰਾ ਆਪਣੇ ਵਾਪਸ ਘਰ ਚੱਲਿਆ ਦਵਾਈ ਲੈ ਕੇ। ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਕੋਟਕਪੂਰੇ ਵਾਲਿਆਂ ਨੂੰ ਖਾਸ ਕਰਕੇ, ਆਲੇ ਦੁਆਲੇ ਦੇ ਪਿੰਡਾਂ ਵਾਲਿਆਂ ਨੂੰ ਜਿਹੜੇ ਸਾਡੀ ਵੀਡੀਓ ਦੇਖਦੇ ਆ, ਵੀ ਬਾਈ ਹੁਣ ਦੀਵਾਲੀ ਆ ਗਈ ਮੂਹਰੇ, ਤਿਉਹਾਰ ਆ ਦੁਸਹਿਰਾ ਹਨਾ, ਹੋਰ ਵੀ ਦਿਨ ਤਿਉਹਾਰ ਆ ਜਿਹੜੇ, ਤੁਸੀਂ ਸਮਾਨ ਤਾਂ ਖਰੀਦਣਾ ਹੀ ਆ ਰਾਸ਼ਨ ਆਪਣਾ, ਤੁਸੀਂ ਲੱਕੀ ਦੀ ਦੁਕਾਨ ਤੋਂ ਖਰੀਦੋ ਜਾ ਕੇ। ਔਰ ਤੁਸੀਂ ਡਰਾਈ ਫਰੂਟ ਖਰੀਦਣਾ, ਤੁਸੀਂ ਦੀਵੇ ਖਰੀਦਣੇ ਆ, ਤੁਸੀਂ ਮੋਮਬੱਤੀਆਂ ਖਰੀਦਣੀਆਂ, ਉਹ ਸਾਰਾ ਕੁਝ ਲੱਕੀ ਵੀਰੇ ਦੀ ਦੁਕਾਨ ਤੋਂ ਖਰੀਦੋ ਜਾ। ਬੇਨਤੀ ਹੋਈ ਹੈ ਸਾਡੀ, ਤਾਂ ਜੋ ਇਹ ਵੀਰਾ ਦੁਬਾਰਾ ਉੱਠ ਕੇ ਖੜਾ ਹੋ ਸਕੇ, ਦੁਬਾਰਾ ਸਮਾਜ ਦੀ।